ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ, ਰਾਧੇ ਰਾਧੇ। ਮੈਂ ਦੀਪਕ ਗਰਗ ਆਪਣੀ ਸੋਸ਼ਲ ਮੀਡੀਆ ਟੀਮ ਨਾਲ ਇਸ ਵੇਲੇ ਕੋਟਕਪੂਰਾ ਦੇ ਬੱਸ ਸਟੈਂਡ ਉੱਪਰ ਖੜਾ ਹਾਂ। ਇਹ ਗੱਲ ਮੈਂ ਬੜੇ ਮਾਣ ਨਾਲ ਆਪ ਸਭ ਜੀ ਨੂੰ ਦੱਸ ਰਿਹਾ ਹਾਂ ਕਿ ਮੇਰੀ ਪਰਿਵਾਰਕ ਫਰਮ ਦੀਪਕ ਟਾਇਰਸ, ਜੋ ਕਿ ਕੋਟਕਪੂਰਾ ਦੀ ਦੇਵੀਵਾਲਾ ਰੋਡ ਉੱਪਰ ਸਥਿਤ ਹੈ, ਇਹ ਫਰਮ ਭਾਰਤ ਦੀ ਨੰਬਰ ਵਨ ਟਾਇਰ ਕੰਪਨੀ B K T ਦੀ ਅਥੋਰਾਈਜ਼ਡ ਡੀਲਰ ਫਰਮ ਹੈ। B K T ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ B K T ਦੇ ਟਾਇਰ ਦੁਨੀਆ ਭਰ ਦੇ ਇੱਕ ਸੌ ਅੱਸੀ ਤੋਂ ਵੱਧ ਦੇਸ਼ਾਂ ਵਿੱਚ ਵਿਕ ਰਹੇ ਹਨ। ਇਹਨਾਂ ਦੇਸ਼ਾਂ ਵਿੱਚ ਅਮਰੀਕਾ, ਕੈਨੇਡਾ, ਇੰਗਲੈਂਡ, ਇਟਲੀ ਅਤੇ ਆਸਟ੍ਰੇਲੀਆ ਵਰਗੇ ਦੇਸ਼ ਵੀ ਸ਼ਾਮਲ ਹਨ। ਇਸ ਵੇਲੇ B K T tyre company ਦੁਨੀਆ ਭਰ ਦੇ ਨੌਜਵਾਨਾਂ ਅਤੇ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ। ਮੈਂ ਅੱਜ ਬੱਸ ਸਟੈਂਡ ਤੇ ਇਸ ਲਈ ਆਇਆ ਹਾਂ ਤਾਂ ਜੋ ਮੈਂ B K T ਦੇ ਤਮਾਮ ਪ੍ਰਸ਼ੰਸਕਾਂ ਅਤੇ ਗ੍ਰਾਹਕਾਂ ਨੂੰ ਆਪਣੀ ਦੁਕਾਨ ਅਤੇ ਸ਼ੋਰੂਮ ਬਾਰੇ ਜਾਣਕਾਰੀ ਦੇ ਸਕਾਂ ਅਤੇ ਬੱਸ ਸਟੈਂਡ ਤੋਂ ਬਿਲਕੁਲ ਨੇੜੇ ਜੋ ਮੇਰੀ ਦੁਕਾਨ ਅਤੇ ਸ਼ੋਰੂਮ ਹੈ, ਮੈਂ ਤੁਹਾਨੂੰ ਉਸ ਦਾ ਵੀਡੀਓ ਰਾਹੀਂ ਰਸਤਾ ਦਿਖਾ ਸਕਾਂ। ਮੈਂ ਕੈਮਰਾਮੈਨ ਕਾਸ਼ੀ ਵਰਮਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮੇਰੇ ਨਾਲ ਨਾਲ ਆਉਣ ਤਾਂ ਜੋ ਅਸੀਂ ਦਰਸ਼ਕਾਂ ਨੂੰ ਬੱਸ ਸਟੈਂਡ ਕੋਟਕਪੂਰਾ ਤੋਂ B K T tyre company ਦਾ ਅਥੋਰਾਈਜ਼ਡ ਸ਼ੋਰੂਮ, ਉਸ ਦਾ ਜੋ ਹੈ ਰਸਤਾ, ਉਹ ਦੱਸ ਸਕੀਏ।
ਮੈਨੂੰ ਹੁਣ ਕੀ ਪਤਾ।
ਮੋਗਾ ਬੇਟਾ, ਮੋਗਾ ਬਾਗੇ, ਮੋਗਾ ਜਲੰਧਰ, ਮੋਗਾ। ਬੋਲੋ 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 ਬੋਲੋ, ਕਿੱਥੇ ਜਾਣਾ?
ਅਸੀਂ ਬਿਲਕੁਲ ਬੱਸ ਸਟੈਂਡ ਕੋਟਕਪੂਰਾ ਦੇ ਗੇਟ ਉੱਪਰ ਖੜੇ ਹਾਂ। ਇੱਥੋਂ ਅਸੀਂ ਖੱਬੇ ਪਾਸੇ ਵੱਲ ਮੋਗਾ ਬਠਿੰਡਾ ਰੋਡ ਤਿੰਨ ਕੋਣੀ ਵਾਲੇ ਪਾਸੇ ਮੁੜਾਂਗੇ। ਕੈਮਰਾਮੈਨ ਕਾਸ਼ੀ ਵਰਮਾ ਨੂੰ ਮੇਰੀ ਬੇਨਤੀ ਹੈ ਕਿ ਉਹ ਮੇਰੇ ਨਾਲ ਨਾਲ ਆ ਕੇ ਰਸਤਾ ਦਿਖਾਉਣ। ਕੈਮਰਾਮੈਨ ਕਾਸ਼ੀ ਵਰਮਾ ਜੀ, ਇਹ ਜੂਸ ਵਾਲੀ ਜੋ ਰੇਹੜੀ ਹੈ, ਇਹ ਵੀ ਦਿਖਾਓ ਦਰਸ਼ਕਾਂ ਨੂੰ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ। ਕੈਮਰਾਮੈਨ ਕਾਸ਼ੀ ਵਰਮਾ ਜੀ ਮੇਰੇ ਨਾਲ ਨਾਲ ਆ ਰਹੇ ਹਨ। ਕੈਮਰਾਮੈਨ ਕਾਸ਼ੀ ਵਰਮਾ ਜੀ, ਤੁਸੀਂ ਹੁਣ ਸਾਈਡ ਤੋਂ ਦਰਸ਼ਕਾਂ ਨੂੰ ਜੋ ਲੋਕੇਸ਼ਨ ਹੈ ਉਹ ਦਿਖਾਉਂਦੇ ਜਾਓ। ਉਹ ਸਾਹਮਣੇ ਜੋ ਭਾਰਤ ਪੈਟਰੋਲੀਅਮ ਦਾ ਪੰਪ ਹੈ, ਉਹ ਵੀ ਦਰਸ਼ਕਾਂ ਨੂੰ ਦਿਖਾਇਆ ਜਾਵੇ। ਆਓ ਅਸੀਂ ਅੱਗੇ ਵਧਦੇ ਹਾਂ।
ਕੈਮਰਾਮੈਨ ਸਚਿਨ ਵਰਮਾ ਜੀ, ਉਹ ਸਾਹਮਣੇ ਜੋ ਕੋਟਕਪੂਰਾ ਦਾ ਪੁਰਾਣਾ ਚੋਪੜਾ filling service station petrol pump ਹੈ ਐਚਪੀ ਕੰਪਨੀ ਦਾ, ਉਹ ਵੀ ਦਰਸ਼ਕਾਂ ਨੂੰ ਦਿਖਾਇਆ ਜਾਵੇ। ਕੈਮਰਾਮੈਨ ਸਚਿਨ ਵਰਮਾ ਜੀ, ਉਹ ਸਾਹਮਣੇ ਜੋ ਬਰਾੜ ਹਸਪਤਾਲ ਹੈ, ਉਹ ਵੀ ਦਰਸ਼ਕਾਂ ਨੂੰ ਦਿਖਾਇਆ ਜਾਵੇ। ਕੈਮਰਾਮੈਨ ਸਚਿਨ ਵਰਮਾ ਜੀ, ਜੋ ਨਰਿੰਦਰਾ ਟੈਕਨੋ ਟੂਲਸ ਕਾਰਪੋਰੇਸ਼ਨ ਦੁਕਾਨ ਆਈ ਹੈ, ਇਹ ਵੀ ਦਰਸ਼ਕਾਂ ਨੂੰ ਦਿਖਾਈ ਜਾਵੇ। ਲਓ ਜੀ, ਹੁਣ ਅਸੀਂ ਬੱਸ ਸਟੈਂਡ ਤੋਂ ਥੋੜੀ ਦੂਰ ਤੇ ਸਥਿਤ ਦੇਵੀ ਵਾਲਾ ਰੋਡ ਤੇ ਪਹੁੰਚ ਚੁੱਕੇ ਹਾਂ। ਤਾਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਦੇਵੀ ਵਾਲਾ ਰੋਡ ਦਾ ਜੋ ਮੋੜ ਹੈ, ਉਹ ਮੁੜਦੇ ਹੀ ਦੋ ਨੰਬਰ ਵਾਲਾ ਜੋ ਸ਼ੋਰੂਮ ਹੈ, ਉਹ ਬੀਕੇਟੀ ਟਾਇਰ ਕੰਪਨੀ ਦਾ ਸ਼ੋਰੂਮ ਹੈ। ਬੀਕੇਟੀ ਟਾਇਰ ਕੰਪਨੀ ਭਾਰਤ ਦੀ ਨੰਬਰ ਵਨ ਟਾਇਰ ਕੰਪਨੀ ਹੈ। ਇਸ ਦੇ ਜੋ ਬਣੇ ਹੋਏ ਟਾਇਰ ਹਨ, ਉਹ ਦੁਨੀਆ ਦੇ ਇੱਕ ਸੌ ਅੱਸੀ ਤੋਂ ਵੱਧ ਦੇਸ਼ਾਂ ਵਿੱਚ ਵਿਕ ਰਹੇ ਹਨ। ਇਸ ਤੋਂ ਬਿਨਾ ਇਹ ਟਾਇਰ ਦੁਨੀਆ ਭਰ ਦੇ ਨੌਜਵਾਨਾਂ ਅਤੇ ਕਿਸਾਨਾਂ ਦੀ ਪਹਿਲੀ ਪਸੰਦ ਬਣੇ ਹੋਏ ਹਨ। ਆਓ ਅਸੀਂ ਸ਼ੋਰੂਮ ਵੱਲ ਵਧਦੇ ਹਾਂ। ਅਸੀਂ ਹੁਣ ਬੀਕੇਟੀ ਟਾਇਰ ਕੰਪਨੀ ਦੇ ਸ਼ੋਰੂਮ ਤੇ ਪਹੁੰਚ ਚੁੱਕੇ ਹਾਂ। ਮੈਂ ਕੈਮਰਾਮੈਨ ਕਾਸ਼ੀ ਵਰਮਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸ਼ੋਰੂਮ ਦੇ ਸਾਹਮਣੇ ਸਥਿਤ ਜੋ ਸਾਡਾ ਦਫ਼ਤਰ ਬਣਿਆ ਹੋਇਆ ਹੈ, ਉਸ ਨੂੰ ਵੀ ਦਰਸ਼ਕਾਂ ਨੂੰ ਦਿਖਾਉਣ।
ਕੈਮਰਾਮੈਨ ਸਚਿਨ ਵਰਮਾ ਤੁਹਾਨੂੰ ਅੰਦਰੋਂ ਵੀ ਸ਼ੋਰੂਮ ਦਿਖਾ ਰਹੇ ਹਨ। ਤੁਸੀਂ ਹੁਣ ਤੱਕ ਦੀਪਕ ਗਰਗ ਸੋਸ਼ਲ ਮੀਡੀਆ ਪੇਜਾਂ ਨਾਲ ਜੁੜੇ ਹੋਏ ਹੋ। ਮੈਂ ਆਪ ਸਭ ਜੀ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ।